ਪੰਜਾਬ ਸਰਕਾਰ ਵੱਲੋਂ ਪਿੰਡਾਂ ਦਾ ਜਾਂ ਵਿਕਾਸ ਹੋ ਸਕੇ ਔਰ ਜਿਹੜੀ ਮੰਡੀਆਂ, ਅਨਾਜ ਮੰਡੀਆਂ ਪਿੰਡਾਂ ਦੀਆਂ ਭਾਵੇਂ ਸ਼ਹਿਰ ਦੀ, ਉਸ ਦੇ ਲਈ ਮੰਡੀ ਬੋਰਡ ਦੇ ਚੇਅਰਮੈਨ ਨਿਯੁਕਤ ਕੀਤੇ। ਪੰਜਾਬ ਸਰਕਾਰ ਵੱਲੋਂ ਸਮਾਣਾ ਮਾਰਕੀਟ ਕਮੇਟੀ ਕਾ ਬਲਕਾਰ ਸਿੰਘ ਗੱਜੂ ਮਾਜਰਾ ਨੂੰ ਚੇਅਰਮੈਨ ਨਿਯੁਕਤ ਕੀਤਾ ਹੈ। ਆਮ ਆਦਮੀ ਪਾਰਟੀ ਹੈ ਜਿਹੜੀ ਕਿ ਇੱਕ ਵਰਕਰ ਨੂੰ ਸਨਮਾਨ ਦਿੰਦੀ ਹੈ। ਜਿਸ ਵਰਕਰ ਨੇ ਕਦੀ ਸੋਚਿਆ ਵੀ ਨਹੀਂ ਹੋਣਾ ਵੀ ਮੈਂ ਚੇਅਰਮੈਨ ਬਣ ਜਾਵਾਂਗਾ, ਉਸ ਵਰਕਰ ਨੂੰ ਇਹ ਸਨਮਾਨ ਦਿਆ ਹੈ। ਔਰ ਉਹਨਾਂ ਬਲਕਾਰ ਸਿੰਘ ਗੱਜੂ ਮਾਜਰਾ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੀ ਸਮਾਣਾ ਅਨਾਜ ਮੰਡੀ ਜਾਂ ਪਿੰਡਾਂ ਦੀ ਜਿਹੜੀ ਮੰਡੀਆਂ ਹੈ, ਉਹਨਾਂ ਕੇ ਜਿਹੜੇ ਵਿਕਾਸ ਦੇ ਕੰਮ ਅਧੂਰੇ ਹੈ ਜਾਂ ਪਿੰਡਾਂ ਦੀਆਂ ਸੜਕਾਂ ਹੈ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਪੂਰੇ ਕਰਾਂਗੇ। ਔਰ ਉਹਨਾਂ ਦੇ ਨਾਲ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਵੀ ਖੁਸ਼ੀ ਇਜ਼ਹਾਰ ਕੀਤੀ ਵੀ ਜਿਹੜਾ ਇਹ ਚੇਅਰਮੈਨੀ ਦਿੱਤੀ ਗਈ ਹੈ ਪੰਜਾਬ ਦੇ ਵਿੱਚ ਇਹਨਾਂ ਨੂੰ, ਇਸ ਦੇ ਨਾਲ ਮੰਡੀਆਂ ਦੇ ਵਿਕਾਸ ਹੋ ਸਕਣਗੇ। ਅਸੀਂ ਗੱਲਬਾਤ ਕਰਦੇ ਹਾਂ ਇੱਥੇ ਪੰਜਾਬ ਦੇ ਸਾਬਕਾ ਮੰਤਰੀ ਔਰ ਵਿਧਾਇਕ ਸਮਾਣਾ ਚੇਤਨ ਸਿੰਘ ਜੋੜਾ ਮਾਜਰਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜਾ ਵੀ ਅੱਜ ਉਹਨਾਂ ਨੇ ਇਹਨਾਂ ਨੂੰ ਚੇਅਰਮੈਨੀ ਦੇਈ ਹੈ ਜਿਹੜੀ ਬਲਕਾਰ ਸਿੰਘ ਨੂੰ। ਪੰਜਾਬ ਦਾ ਜਿਹੜਾ ਮੰਡੀਆਂ ਦਾ ਵਿਕਾਸ ਇਹਨਾਂ ਵੱਲੋਂ ਕਿਸੇ ਬਲਕਾਰ ਸਿੰਘ ਗੱਜੂ ਮਾਜਰਾ ਜੀ ਜਿਹੜੇ ਮੰਨ ਲਓ ਚੇਅਰਮੈਨ ਬਣਾਏ ਗਏ ਮਾਰਕੀਟ ਸਮਾਣਾ ਦੇ, ਮੰਤਰੀ ਸਾਹਿਬ ਗੱਲਬਾਤ ਕਰਦੇ ਹਾਂ ਜੀ।
ਅ, ਦੇਖੋ, ਅ, ਬੜੇ ਲੰਬੇ ਸਮੇਂ ਤੋਂ ਜਦੋਂ ਦੀ ਪਾਰਟੀ ਪੰਜਾਬ ਦੇ ਵਿੱਚ ਆਈ ਹੈ, ਉਦੋਂ ਤੋਂ ਅ, ਸਾਡਾ ਇਕੱਠਾ ਜਿਹੜੀ ਟੀਮ ਹੈ, ਜਿਹੜੀ ਮੈਂ ਹੋ ਗਿਆ, ਬਲਕਾਰ ਹੋ ਗਿਆ, ਟਿਵਾਣਾ ਜੀ ਹੋ ਗਏ, ਦਈਆ ਉਰੇ, ਬਹੁਤ ਸਾਰੇ ਭੁੱਲਰ ਉਰੀ, ਸਾਰੇ ਢਿੱਲੋਂ ਉਰੀ, ਨਿਸ਼ਾਨ ਨਿਸ਼ਾਨ ਉਰੀ, ਸਾਰੇ ਅਮਿਤਾ, ਸਾਰੇ ਜਿੰਨੇ ਹੈਗੇ ਨਾਗਰ ਕੁਲਦੀਪ, ਅਸੀਂ ਅ, ਉਦੋਂ ਤੋਂ ਜਿਹੜੀ ਹੈਗੀ ਆ ਪਾਰਟੀ ਨਾਲ ਚੱਲੇ ਹੋਏ ਆ ਔਰ ਪਾਰਟੀ ਨੇ ਅੱਜ ਵਰਕਰ ਨੂੰ ਮਾਨ ਸਨਮਾਨ ਦਿੱਤਾ। ਮੈਨੂੰ ਲੱਗਦਾ ਇਦੋਂ ਵੱਡੀ ਖੁਸ਼ੀ ਦੀ ਕੋਈ ਗੱਲ ਹੋ ਨਹੀਂ ਸਕਦੀ, ਕਿਉਂਕਿ ਅ, ਇਹ ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹੜੀ ਆਮ ਲੋਕਾਂ ਨੂੰ ਜਿਹੜਾ ਚੇਅਰਮੈਨ ਜਾਂ ਐਮਐਲਏ ਬਣਾਉਂਦੀ ਹੈ, ਮੰਤਰੀ ਬਣਾਉਂਦੀ ਹੈ। ਸੋ ਅਸੀਂ ਪਾਰਟੀ ਦਾ, ਮੁੱਖ ਮੰਤਰੀ ਸਾਹਿਬ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ
ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜੀ ਚੇਅਰਮੈਨੀ ਦਿੱਤੀ ਗਈ ਹੈ ਮਾਰਕੀਟ ਕਮੇਟੀਆਂ ਦੀ, ਮੰਡੀਆਂ ਪਿੰਡਾਂ ਦੀਆਂ, ਸ਼ਹਿਰਾਂ ਦੀ, ਕਿਸ ਤਰ੍ਹਾਂ ਉਹ ਮੰਨ ਲਓ ਅੱਗੇ ਪ੍ਰੋਜੈਕਟ ਵਿਚਾਰ ਹੈ?
ਦੇਖੋ, ਜਿਹੜੀ ਵੀ ਕੋਈ ਡਿਵੈਲਪਮੈਂਟ ਹੋਣ ਵਾਲੀ ਹੈ, ਹੁਣ ਚੇਅਰਮੈਨ ਆਪ ਜਿਹੜੀ ਹੈਗੀ ਆ ਟੈਨਸ਼ਨ ਲੈ ਕੇ ਜਿਹੜੇ ਕੋਈ ਪਿੰਡਾਂ ਦੀਆਂ ਸੜਕਾਂ ਬਣਨ ਵਾਲੀਆਂ, ਕੋਈ ਟੁੱਟੀ ਹੋਈ ਸੜਕਾਂ ਰਿਪੇਅਰ ਕਰਨ ਵਾਲੀ, ਉਹ ਸਾਰੇ ਆਪ ਅੱਗੇ ਹੋ ਕੇ ਜਿਹੜੀ ਉਹਦੀ ਅਗਵਾਈ ਕਰਨ।
ਪਹਿਲਾਂ ਤਾਂ ਜੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਕਿਉਂਕਿ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਅੱਜ ਤੱਕ ਅਸੀਂ ਵਰਕਰਾਂ ਦੇ ਨਾਲ ਜਿਹੜਾ ਹੈਗਾ ਸਨਮਾਨ ਹੈ ਜਿਹੜਾ ਇਹ ਵਰਕਰਾਂ ਦਾ ਸਾਡਾ, ਮੇਰਾ ਆਪਣਾ ਨਹੀਂ ਹੈਗਾ, ਮੇਰੇ ਭਰਾ ਦਾ, ਜਿਨ੍ਹਾਂ ਨੇ ਇੱਕ ਗਰੀਬ ਜਿਹੇ ਬੰਦੇ ਨੂੰ ਥੱਲੋਂ ਚੱਕ ਕੇ ਅੱਜ ਪਾਰਟੀ ਹਾਈ ਕਮਾਂਡ ਦਾ ਵੀ ਮੈਂ ਧੰਨਵਾਦ ਕਰਦਾ ਵੀ ਇੱਕ ਪਿੰਡ ਦੇ ਵਿੱਚੋਂ ਇੱਕ ਆਮ ਘਰਾਂ ਦੇ ਜਵਾਕ ਨੂੰ ਚੱਕ ਕੇ, ਜਿਹਨੇ ਕਦੇ ਸੁਪਨਾ ਵੀ ਨਹੀਂ ਸੋਚਿਆ ਸੀ। ਮੈਂ ਤਾਂ ਚੇਅਰਮੈਨ ਤਾਂ ਬਹੁਤ ਵੱਡੀ ਵੱਡੀ ਗੱਲ ਆ, ਮੈਂ ਮੈਂਬਰ ਵੀ ਨਹੀਂ ਬਣ ਸਕਦਾ ਸੀ ਪਿੰਡ ਦੇ ਵਿੱਚ, ਜਿਹੜਾ ਅੱਜ ਮਾਨ ਸਨਮਾਨ ਹੈ ਜਿਹੜਾ ਉਹ ਵਰਕਰਾਂ ਨੂੰ ਮਿਲਿਆ। ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਆਪਣਾ ਜਿਹੜਾ ਸਾਨੂੰ ਅਹੁਦਾ ਦਿੱਤਾ ਅਸੀਂ ਉਹਨੂੰ ਪੂਰੀ ਮਨ ਤਨਦੇਹੀ ਨਾਲ ਨਿਭਾਵਾਂਗੇ ਇੱਥੇ, ਕਿਉਂਕਿ ਬਹੁਤ ਲੋੜ ਹੈ ਸਾਡੇ ਸਮਾਣੇ ਨੂੰ, ਸੜਕਾਂ ਸੁੜਕਾਂ ਹੋਰ ਜਿੰਨਾ ਵੀ ਮੰਡੀਆਂ ਨੇ ਜਾਂ ਸਾਡੇ ਵਰਕਰ ਸਾਹਿਬਾਨ ਨੇ, ਇਹਨਾਂ ਦਾ ਅੱਜ ਚਾਅ ਹੈ ਜਿਹੜਾ ਬਹੁਤ ਖੁਸ਼ੀ ਦਾ ਦਿਨ ਹੈ ਇਹਨਾਂ ਵਾਸਤੇ, ਕਿਉਂਕਿ ਇਹ ਸਾਰੇ ਚੇਅਰਮੈਨ ਬਣੇ ਨੇ, ਮੈਂ ਇਕੱਲਾ ਨਹੀਂ, ਉਹ ਮੇਰੀ ਕੁਰਸੀ ਨਹੀਂ, ਉਹ ਕੁਰਸੀ ਇਹਨਾਂ ਦੀ ਹੈ। ਅਸੀਂ ਇਹਨਾਂ ਨੂੰ ਪਹਿਲ ਦੇ ਕੇ ਅੱਗੇ ਵਧਾਂਗੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੋ ਵੀ ਇਹ ਕੰਮ ਕਹਿਣਗੇ ਨਗਰ ਦੇ, ਜੋ ਮਾਰਕੀਟ ਕਮੇਟੀ ਕਰ ਸਕਦੀ ਉਹ ਵੱਧ ਤੋਂ ਵੱਧ ਦਿਨ ਰਾਤ ਇੱਕ ਕਰਕੇ ਕਰ।
ਤੇ ਸਰ, ਪਾਰਟੀ ਹਾਈ ਕਮਾਂਡ ਦਾ, ਅ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਜਿਵੇਂ ਅ, ਚੇਅਰਮੈਨ ਸਾਹਿਬ ਨੇ ਕਿਹਾ ਵੀ ਇਹ ਮਤਲਬ ਸਾਰੇ ਵਰਕਰਾਂ ਦਾ ਮਾਣ ਸਨਮਾਨ ਹੈ। ਅ, ਇੱਕ ਆਮ ਵਰਕਰ ਨੂੰ ਜਿਨ੍ਹਾਂ ਨੇ ਇੱਕ ਦਰੀਆਂ ਵਿਛਾਈਆਂ, ਪੋਸਟਰ ਲਾਏ, ਅੱਜ ਪਾਰਟੀ ਨੇ ਉਹਨਾਂ ਨੂੰ ਮਾਣ ਸਨਮਾਨ ਦੇ ਦੇ ਕੇ ਨਿਵਾਜਿਆ। ਸੋ ਇਹਨਾਂ ਨੂੰ ਅ, ਅਹੁਦਾ ਮਿਲਣ ਦੇ ਨਾਲ ਸਾਨੂੰ ਵਰਕਰਾਂ ਨੂੰ ਅ, ਬਹੁਤ ਮਾਣ ਦੀ ਮਾਣ ਦੀ ਗੱਲ ਹੈ ਸਾਡੇ ਵਾਸਤੇ। ਇੱਕ ਸਾਡਾ ਭਰਾ ਹੈ ਜਿਹੜਾ ਉਹ ਅੱਜ ਆਪਣਾ ਅੱਜ ਮੰਡੀ ਅ, ਮਾਰਕੀਟ ਕਮੇਟੀ ਦਾ ਚੇਅਰਮੈਨ ਬਣਿਆ।
ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ, ਪੋਲੀਟੀਕਲ ਪੋਸਟ ਆਈ ਹੈ। ਅਸੀਂ ਅਧਿਕਾਰੀਆਂ ਨੂੰ ਕਹਿਣ ਦੀ ਬਜਾਏ ਸਾਡੇ ਵੀਰ ਬ- ਵੱਡੇ ਵੀਰ ਬਲਕਾਰ ਨੂੰ ਕਹਾਂਗੇ ਵੀ ਆ ਸਾਡਾ ਕੰਮ ਕਰਵਾ ਕੇ ਦਿਓ ਦਫ਼ਤਰ ਚੋਂ।
ਬਹੁਤ ਵੱਡੀ ਗੱਲ ਆ, ਬੜੀ ਮਾਣ ਦੀ ਗੱਲ ਆ। ਮੈਂ ਤਾਂ ਸਭ ਤੋਂ ਵੱਡਾ ਧੰਨਵਾਦ ਕਰਦਾ ਸਾਡੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰੇ ਦਾ, ਇੱਕ ਜਿਹਨੇ ਛੋਟ ਛੋਟੇ ਜਿਹੇ ਵਰਕਰ ਨੂੰ, ਜੋ ਕਿ ਇੱਕ ਬਹੁਤ ਗਰੀਬੀ ਹੈ, ਇੱਕ ਮੈਂ ਦੇਖਦਾ ਸਾਰਾ ਦਿਨ ਛੋਟੀ ਗੱਡੀ 'ਚ ਰਹਿੰਦਾ ਹੋਏ, ਉਹਨੂੰ ਐਡਾ ਵੱਡਾ ਮਾਣ ਦਿੱਤਾ। ਅਸੀਂ ਅੱਜ ਤੱਕ ਜਦੋਂ ਵੀ ਪਹਿਲਾਂ ਕੰਮ ਹੋਇਆ ਕਦੇ ਅਮੀਰ ਬੰਦੇ ਨੂੰ ਹੀ ਚੇਅਰਮੈਨੀ ਮਿਲੀ ਹੈ। ਮੈਂ ਬਲਕਾਰ ਜੀ ਨੂੰ ਮੁਬਾਰਕਾਂ ਦਿੰਦਾ, ਨਾਲ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ।
ਦੇਖੋ, ਇਹ ਸਭ ਸਾਰੀ ਜਿਹੜੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਕੇਜਰੀਵਾਲ ਜੀ ਦੀ ਸੋਚ ਹੈ, ਇੱਕ ਆਮ ਵਰਕਰ ਨੂੰ, ਨਿਮਾਣੇ ਵਰਕਰ ਨੂੰ ਜਿਹੜਾ ਸਤਿਕਾਰ ਦਿੱਤਾ ਹੈ। ਪਹਿਲਾਂ ਪਾਰਟੀਆਂ 'ਚ ਦੇਖਿਆ ਆਪਾਂ ਵੀ ਕਰੋੜਾਂ ਦੇ ਵਿੱਚ ਚੇਅਰਮੈਨ ਜਿਹੜੀ ਵਿਕਦੀਆਂ ਸੀਗੀਆਂ, ਪਰ ਜਿੰਨੀਆਂ ਵੀ ਹੁਣ ਚੇਅਰਮੈਨੀਆਂ ਪੂਰੇ ਪੰਜਾਬ ਲੈਵਲ ਤੇ ਆਈਆਂ ਨੇ, ਮੈਂ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ ਸਾਰੀਆਂ ਪੁਰਾਣੇ ਵਰਕਰਾਂ ਨੂੰ, ਮਿਹਨਤਕਸ਼ ਲੋਕਾਂ ਨੂੰ ਜਿਹੜੀ ਮਿਲੀਆਂ ਨੇ, ਤੇ ਇਹਦੇ ਨਾਲ ਵਰਕਰ ਜਿਹੜਾ ਪੰਜਾਬ ਦੇ ਵਿੱਚ ਹੁਣ ਹੋਸ ਆਸਬੰਦੀ ਹੈ ਪਾਰਟੀ ਤੋਂ ਹੋਰ ਮਜ਼ਬੂਤ ਹੋਏਗੀ ਪਾਰਟੀ ਦੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.